ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਬਹੁਤ ਹੀ ਸਤਿਕਾਰਯੋਗ ਪੰਜਾਬ ਨਿਵਾਸੀਓ, ਅੱਜ ਮੈਂ ਤੁਹਾਡੇ ਨਾਲ ਇੱਕ ਉਹ ਵਿਚਾਰ ਸਾਂਝਾ ਕਰਨਾ ਚਾਹੁੰਦਾ ਜਿਹੜਾ ਕਿ ਲੋਕਤੰਤਰ ਦੇ ਵਿੱਚ ਸਾਡੇ ਮੱਥੇ ਤੇ ਇੱਕ ਕਲੰਕ ਦੇ ਵਾਂਗੂ ਮਲਿਆ ਜਾ ਰਿਹਾ ਹੈ। ਪੰਜਾਬੀਓ, ਅੱਜ ਆਪਾਂ ਨੂੰ ਸਮਝਣ ਦੀ ਤੇ ਜਾਗਣ ਦੀ ਲੋੜ ਹੈ। ਲੋਕਤੰਤਰ 'ਚ ਰਹਿੰਦਿਆਂ ਹੋਇਆਂ ਵਿਰੋਧ ਕਰਨਾ ਸਾਡਾ ਸਾਰਿਆਂ ਦਾ ਹੱਕ ਹੈ। ਵਿਰੋਧ ਕਰਨਾ, ਜਾਇਜ਼ ਤਰੀਕੇ ਨਾਲ ਵਿਰੋਧ ਕਰਨਾ ਲੋਕਤੰਤਰ ਦੇ ਵਿੱਚ ਸਾਨੂੰ ਦੱਸਿਆ ਗਿਆ ਕਿ ਕਿਵੇਂ ਕਰਨਾ ਹੈ। ਡੈਮੋਕ੍ਰੇਸੀ ਦੇ ਵਿੱਚ ਅਸੀਂ ਹਰ ਚੀਜ਼ ਦੀ ਮੰਗ ਰੱਖਣਾ, ਹਰ ਚੀਜ਼ ਦੀ ਮੰਗ ਉਠਾਉਣਾ ਸਾਡਾ ਇੱਕ ਸੰਵਿਧਾਨਕ ਹੱਕ ਬਣਦਾ ਹੈ। ਪਰ ਕੀ ਜਿਸ ਤਰੀਕੇ ਦੀ ਵਿਰੋਧਤਾ ਭਾਰਤੀ ਜਨਤਾ ਪਾਰਟੀ ਦੇ ਸਾਰੇ ਹੀ ਉਮੀਦਵਾਰਾਂ ਦਾ ਹੋਣਾ ਪੰਜਾਬ 'ਚ ਸ਼ੁਰੂ ਹੋ ਚੁੱਕਾ ਹੈ, ਕੀ ਉਹ ਸੱਚਮੁੱਚ ਸਹੀ ਹੈ? ਪਦਮ ਸ਼੍ਰੀ ਹੰਸਰਾਜ ਹੰਸ ਜੀ ਦਾ ਜਿਸ ਤਰੀਕੇ ਦੇ ਨਾਲ ਵਿਰੋਧ ਕੀਤਾ ਜਾ ਰਿਹਾ ਹੈ, ਕੀ ਉਹ ਜਾਇਜ਼ ਹੈ? ਕੀ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ, ਕਹਿਣ ਦਾ ਕੋਈ ਹੱਕ ਨਹੀਂ ਹੈ? ਜੇ ਸਾਨੂੰ ਗੱਲ ਰੱਖਣ ਦਾ ਹੱਕ ਹੈ ਤਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਲੋਕਾਂ ਦੀ ਕਚਹਿਰੀ ਵਿੱਚ ਆ ਕੇ ਆਪਣੀ ਗੱਲ ਰੱਖਣ ਦਾ ਪੂਰਾ ਓਨਾ ਹੀ ਹੱਕ ਹੈ ਜਿੰਨਾ ਅੱਜ ਪੰਜਾਬ ਦੇ ਕਿਸਾਨ ਜਿਹੜੇ ਵਿਰੋਧ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ। ਉਹ ਕੋ ਉਮੀਦਵਾਰ ਕੇਵਲ ਭਾਰਤੀ ਜਨਤਾ ਪਾਰਟੀ ਦੇ ਹੀ ਉਮੀਦਵਾਰ ਨਹੀਂ, ਉਹ ਸਾਡੇ ਲੋਕਤੰਤਰ ਦੇ ਉਮੀਦਵਾਰ ਨੇ, ਪੰਜਾਬ ਦੇ ਪੁੱਤ ਨੇ, ਪੰਜਾਬ ਦੀਆਂ ਧੀਆਂ ਨੇ, ਉਹ ਵੀ ਪੰਜਾਬੀ ਨੇ। ਅੱਜ ਉਹ ਵੀ ਹੱਕ ਰੱਖਦੇ ਹੈ ਕਿ ਉਹ ਵੀ ਲੋਕਾਂ ਦੀ ਕਚਹਿਰੀ 'ਚ ਆ ਕੇ ਆਪਣੀ ਗੱਲ ਰੱਖਣ ਦਾ ਕਾਨੂੰਨੀ ਤੌਰ ਤੇ ਜਮਹੂਰੀਅਤ ਦੇ ਨਾਤੇ ਲੋਕਤੰਤਰ ਦੇ ਵਿੱਚ ਉਹਨਾਂ ਨੂੰ ਹੱਕ ਹੈ। ਜੋ ਮਾਨਯੋਗ ਹੰਸਰਾਜ ਹੰਸ ਜੀ ਨਾਲ ਹੋ ਰਿਹਾ ਹੈ, ਉਹ ਜਿਸ ਤਰੀਕੇ ਦੇ ਨਾਲ ਨਿਉ ਕੇ ਲੋਕਾਂ ਦੀ ਕਚਹਿਰੀ 'ਚ ਵਿਚਰਦੇ ਪਏ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਉਦਾਹਰਣ ਬਣ ਕੇ ਸਾਡੇ ਸਾਹਮਣੇ ਪੇਸ਼ ਹੋ ਰਿਹਾ ਹੈ। ਗੁਰਦੁਆਰਾ ਸਾਹਿਬ ਜਾਣਾ, ਮੰਦਰ 'ਚ ਜਾਣਾ, ਮਸਜਿਦ 'ਚ ਜਾਣਾ, ਚਰਚ 'ਚ ਜਾਣਾ, ਇਹ ਹਰ ਇਨਸਾਨ ਦੀ ਆਪਣਾ ਅਕੀਦਾ ਹੁੰਦਾ ਹੈ। ਉੱਥੇ ਜਾ ਕੇ ਨਮਸਕਾਰ ਕਰਨਾ, ਮੱਥਾ ਟੇਕਣਾ, ਅਰਦਾਸ ਕਰਨਾ, ਅਰਜ਼ੋਈ ਕਰਨਾ, ਇਹ ਸਾਡਾ ਸਾਰਿਆਂ ਦਾ ਧਾਰਮਿਕ ਸਾਡੀ ਸਾਡੀ ਆਸਥਾ ਜਿੱਥੇ ਜੁੜੀ ਹੋਈ ਹੈ, ਅਸੀਂ ਉੱਥੇ ਜਾ ਕੇ ਸਿਰ ਨਿਵਾਉਂਦੇ ਹਾਂ। ਜਿੱਥੇ ਅਸੀਂ ਗੁਰੂ ਘਰਾਂ 'ਚ ਜਾਂਦੇ ਹਾਂ, ਮੰਦਰ 'ਚ ਜਾਂਦੇ ਹਾਂ, ਬਾਕੀ ਧਾਰਮਿਕ ਸਥਾਨਾਂ 'ਤੇ ਜਾਂਦੇ ਹਾਂ, ਸਾਡੇ ਸਮਾਜ ਵਾਸਤੇ, ਦੱਬੇ ਕੁਚਲੇ ਲੋਕਾਂ ਵਾਸਤੇ ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਜੀ ਵੀ ਕਿਸੇ ਮੰਦਰ ਤੋਂ, ਗੁਰਦੁਆਰਾ ਤੋਂ ਜਾਂ ਕਿਸੇ ਬਹੁਤ ਵੱਡੀ ਧਾਰਮਿਕ ਹਸਤੀ ਨਾਲੋਂ ਕੋਈ ਘੱਟ ਨਹੀਂ ਹੈ।
ਅੱਜ ਅਸੀਂ ਪੰਜਾਬ ਤੇ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਅਸੀਂ ਲੋਕ ਤੁਰੇ ਫਿਰਦੇ ਆਂ, ਉਹ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਇਨਸਾਨਾਂ ਵਾਲੀ ਜ਼ਿੰਦਗੀ ਜੀਉਣੇ ਪਏ ਹਾਂ। ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਜਲੰਧਰ ਤੋਂ ਉਮੀਦਵਾਰ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸੁਸ਼ੀਲ ਕੁਮਾਰ ਰਿੰਕੂ ਜੀ ਜਦੋਂ ਕੱਲ ਨਕੋਦਰ ਜਾਂਦੇ ਨੇ ਤੇ ਨਕੋਦਰ ਦੇ ਵਿੱਚ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਉੱਪਰ ਉਹ ਆਸ਼ੀਰਵਾਦ ਲੈਣ ਲਈ, ਨਮਨ ਕਰਨ ਦੇ ਵਾਸਤੇ ਜਦੋਂ ਉੱਥੇ ਜਾਂਦੇ ਹੈ, ਤਾਂ ਕਿਸਾਨ ਦੇ ਰੂਪ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਜਿਸ ਤਰੀਕੇ ਦੇ ਨਾਲ ਉੱਥੇ ਵਿਰੋਧਤਾ ਕੀਤਾ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਰੋਕਿਆ ਤੇ ਟੋਕਿਆ ਗਿਆ, ਮੇਰਾ ਖਿਆਲ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਰੋਕਿਆ ਨਹੀਂ ਗਿਆ, ਉਹ ਸਾਡੇ ਵੀਰ ਨੂੰ ਕੇਵਲ ਰੋਕਿਆ ਨਹੀਂ ਗਿਆ, ਸਾਨੂੰ ਸਾਡੀ ਆਸਥਾ ਤੋਂ ਰੋਕਿਆ ਗਿਆ। ਜਿੱਥੇ ਕਿਸਾਨ ਦਾ ਹੱਕ ਹੈ, ਉੱਥੇ ਮਜ਼ਦੂਰ ਦਾ ਵੀ ਓਨਾ ਹੀ ਹੱਕ ਹੈ। ਕਿਸਾਨ ਤੇ ਮਜ਼ਦੂਰ ਦਾ ਸੁਮੇਲ ਹੈ, ਕਿਸਾਨ ਤੇ ਮਜ਼ਦੂਰ ਇੱਕ ਦੂਜੇ ਤੋਂ ਵੱਖ ਨਹੀਂ ਹੋ ਸਕਦੇ। ਤੇ ਕਿਸਾਨ ਵੀਰੋ, ਜਿੱਥੇ ਤੁਹਾਡੀ ਆਪਣੀ ਆਸਥਾ ਹੈ, ਉੱਥੇ ਸਾਡੀ ਆਸਥਾ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਕਿਸੇ ਚੀਜ਼ ਨਾਲੋਂ ਘੱਟ ਨਹੀਂ ਹੈ। ਮਾਫ ਕਰਨਾ, ਮੈਂ ਬੇਨਤੀ ਕਰਾਂਗਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਨਮਸਕਾਰ ਨਾ ਕਰਨ ਦੇਣਾ, ਸਾਡੇ ਜਲੰਧਰ ਦੇ ਭਾਜਪਾ ਦੇ ਉਮੀਦਵਾਰ ਸ੍ਰੀ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਰੋਕਣਾ, ਇਹ ਕੇਵਲ ਉਹਨਾਂ ਨੂੰ ਨਹੀਂ ਰੋਕਿਆ ਗਿਆ, ਸਾਨੂੰ ਸਾਡੀ ਆਸਥਾ ਤੋਂ ਰੋਕਿਆ ਗਿਆ, ਸਾਡੇ ਵਿਸ਼ਵਾਸ ਤੋਂ ਰੋਕਿਆ ਗਿਆ। ਸਾਨੂੰ ਬੜੀ ਸੱਟ ਲੱਗੀ ਹੈ, ਸਾਨੂੰ ਦੁੱਖ ਲੱਗਿਆ। ਮੈਂ ਨਿਮਰਤਾ ਸਹਿਤ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਕਿਸਾਨ ਵੀਰੋ, ਵੇਖਿਓ ਕਿਤੇ ਮਜ਼ਦੂਰ ਵੀ ਆਪਣੇ ਤੋਂ ਵੱਖ ਨਾ ਕਰ ਲਿਆ ਜੀ। ਖੇਤ ਮਜ਼ਦੂਰ ਸਾਡਾ ਸਮਾਜ ਹਮੇਸ਼ਾ ਤੁਹਾਡੇ ਨਾਲ ਖੜਿਆ, ਅੱਗੇ ਵੀ ਅਸੀਂ ਖੜਨਾ ਹੈ, ਨਾਲ ਅਸੀਂ ਚੱਲਣਾ ਹੈ। ਜ਼ਿਮੀਦਾਰ ਤੇ ਸੀਰੀ, ਇਹ ਦੋ ਪਰਿਵਾਰਾਂ ਦੀਆਂ ਪੀੜ੍ਹੀ ਦਰ ਪੀੜ੍ਹੀਆਂ ਸਾਂਝਾਂ ਚੱਲਦੀਆਂ ਨੇ। ਇਸ ਭਾਈਚਾਰਕ ਸਾਂਝ ਨੂੰ ਆਪਾਂ ਬਣਾ ਕੇ ਰੱਖੀਏ, ਸੋਹਣੇ ਪੰਜਾਬ ਨੂੰ, ਰੰਗਲੇ ਪੰਜਾਬ ਨੂੰ ਆਪਾਂ ਹੋਰ ਵਧੀਆ ਤਰੀਕੇ ਨਾਲ ਲੈ ਕੇ ਜਾਈਏ। ਇਸ ਲੋਕਤੰਤਰ ਦੇ ਵਿੱਚ ਵੋਟ ਭਾਵੇਂ ਜਿਹਨੂੰ ਮਰਜ਼ੀ ਪਾਇਆ ਜੀ, ਅਸੀਂ ਉਹ ਨਹੀਂ ਕਹਿੰਦੇ ਕਿ ਕੇਵਲ ਸਾਨੂੰ ਵੋਟ ਪਾਓ, ਲੇਕਿਨ ਕਿਰਪਾ ਕਰਕੇ ਕੇਵਲ ਸਾਨੂੰ ਹੀ ਤੁਸੀਂ ਰੋਕ ਕੇ ਲੋਕਤੰਤਰ ਦਾ ਮਜ਼ਾਕ ਨਾ ਉਡਾਓ, ਜਿਹੜਾ ਸਾਡੇ ਬਜ਼ੁਰਗਾਂ ਨੇ, ਸਾਡੇ ਵੱਡ ਵਡੇਰਿਆਂ ਨੇ ਸ਼ਹਾਦਤਾਂ ਦੇ ਦੇ ਕੇ ਪੰਜਾਬੀਆਂ ਨੇ ਇਹ ਪੰਜਾਬ ਦਾ ਇਤਿਹਾਸ ਸਿਰਜਿਆ ਤੇ ਦੇਸ਼ ਦੇ ਵਿੱਚ ਇੱਕ ਇਤਿਹਾਸ ਸਿਰਜਿਆ ਸੀ ਕਿ ਸਭ ਤੋਂ ਵੱਡੀਆਂ ਜਾਨਾਂ, ਕੁਰਬਾਨੀਆਂ, ਫਾਂਸੀਆਂ ਦੇ ਜੇ ਫੰਦੇ ਚੁੰਮੇ ਹੈ ਤਾਂ ਪੰਜਾਬੀਆਂ ਨੇ ਚੁੰਮੇ ਹੈ, ਤੇ ਉਹਨਾਂ ਪੰਜਾਬੀਆਂ ਦੀ ਦਿੱਤੀ ਹੋਈ ਸ਼ਹਾਦਤ ਦੀ ਬਦੌਲਤ ਅੱਜ ਲੋਕਤੰਤਰ ਜੀਂਦਾ ਹੈ। ਤੇ ਲੋਕਤੰਤਰ ਦੇ ਵਿੱਚ ਆਓ ਸਾਰੇ ਰਲ ਕੇ ਇਕੱਠੇ ਹੋ ਕੇ ਰਲ ਮਿਲ ਕੇ ਸੋਹਣੇ ਪੰਜਾਬ ਦੇ ਵਿੱਚ ਸੋਹਣਾ ਮਾਹੌਲ ਬਣਾਈਏ। ਐ ਨਾ ਕਰੀਏ ਆਪਾਂ ਕਿਤੇ ਆਪਸ 'ਚ ਹੀ ਆਪਾਂ ਉਲਝ ਕੇ ਰਹਿ ਜਾਈਏ ਤੇ ਲੋਕਤੰਤਰ ਦਾ ਮਜ਼ਾਕ ਉਡਾਈਏ। ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਰਲ ਮਿਲ ਕੇ ਇਕੱਠੇ ਹੋ ਕੇ ਇਸ ਲੋਕਤੰਤਰ ਦੇ ਸੋਹਣੇ ਪਰਵ ਨੂੰ ਵਧੀਆ ਤਰੀਕੇ ਦੇ ਨਾਲ ਲੈ ਕੇ ਜਾਈਏ। ਤੁਸੀਂ ਆਪਣੀ ਗੱਲ ਰੱਖੋ, ਸਾਡੀ ਵੀ ਗੱਲ ਸੁਣੋ, ਤੇ ਜਿਹਨੂੰ ਚੰਗਾ ਲੱਗੂ, ਜਿੱਥੇ ਚੰਗਾ ਲੱਗੂ, ਤੁਸੀਂ ਉੱਥੇ ਵੋਟ ਪਾਉਣੀ ਹੈ। ਨਰਿੰਦਰ ਮੋਦੀ ਜੀ ਵੱਲੋਂ ਕੀਤੀ ਹੋਈ ਸੇਵਾ ਪੰਜਾਬ ਦੇ ਲੋਕ ਜੇ ਚੰਗਾ ਮਹਿਸੂਸ ਕਰਨਗੇ ਤਾਂ ਸਾਨੂੰ ਜ਼ਰੂਰ ਸੇਵਾ ਕਰਨ ਦਾ ਮੌਕਾ ਦੇਣਗੇ, ਪਰ ਕਿਰਪਾ ਕਰਕੇ ਸਾਡੀ ਗੱਲ ਜ਼ਰੂਰ ਸੁਣੋ। ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਰੋਕਣਾ ਉਹ ਸਾਨੂੰ ਸਾਰਿਆਂ ਨੂੰ ਰੋਕਣ ਦੇ ਬਰਾਬਰ ਹੈ। ਕਿਰਪਾ ਕਰਕੇ ਮੈਂ ਬੇਨਤੀ ਕਰਾਂਗਾ ਕਿ ਜਿਹੜੀ ਹਰਕਤ ਕੱਲ ਨਕੋਦਰ ਦੇ ਵਿੱਚ ਕੀਤੀ ਹੈ, ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਇਹ ਹਰਕਤ ਦੁਬਾਰਾ ਨਾ ਕੀਤੀ ਜਾਏ। ਸਾਡੀ ਭਲੀ ਮਾਨਸੀ ਨੂੰ ਸਾਡੀ ਕਮਜ਼ੋਰੀ ਨਾ ਸਮਝਿਆ ਜੇ। ਮੈਂ ਤੁਹਾਡੇ ਚਰਨਾਂ 'ਚ ਹੀ ਬੇਨਤੀ ਕਰਦਾ, ਆਸ ਕਰਦਾ ਕਿ ਸਮੁੱਚੇ ਪੰਜਾਬੀ ਪੰਜਾਬੀਅਤ ਦਾ ਆਪਾਂ ਨਾਰਾ ਦੇ ਕੇ ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ ਖੜੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।